ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਣਕ ਕਟਕ ਜਲ ਤਰੰਗ ਜੈਸਾ। ਜੋ ਪੈ ਹਮ ਨਾ ਪਾਪ ਕਰੰਤਾ ਅਹੈ ਅਨੰਤਾ। ਪਤਿਤ ਪਾਵਨ ਨਾਮ ਕੈਸੇ ਹੁੰਤਾ। ਤੁਮ ਜੋ ਨਾਇਕ ਆਛੋ ਅੰਤਰ ਜਾਮੀ। ਪ੍ਰਭ ਤੇ ਜਨ ਜਾਨੀਜੈ ਜਨ ਤੇ ਸੁਆਮੀ। ਸਰੀਰ ਆਰਾਧੈ ਮੋ ਕੋ ਵਿਚਾਰ ਦੇਹੁ। ਰਵਿਦਾਸ ਸਮ ਦਲ ਸਮਝਾਵੈ ਕੋ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਨਕ ਕਟਕ ਜਲ ਤਰੰਗ ਜੈਸਾ। ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਘਰ ਦੂਜਾ ਬਾਣੀ ਕਬੀਰ ਜੀ ਕੀ। ਬੰਦਚ ਬੰਧਨ ਪਾਇਆ ਮੁਕਤੈ ਗੁਰ ਅਨਲ ਬੁਝਾਇਆ। ਜਬ ਨਖ ਸਿਖ ਏ ਮਨ ਚੀਨਾ, ਤਬ ਅੰਤਰ ਮਜਨ ਕੀਨਾ। ਪਵਨ ਪਤ ਉਣਮਣ ਰਹਿਣ ਖਰਾ, ਪਵਨ ਪਤ ਉਣਮਣ ਰਹਿਣ ਖਰਾ, ਨਹੀਂ ਮਿਰਤ ਨਾ ਜਨਮ ਜਰਾ। ਇਹ ਅੰਮ੍ਰਿਤਮਈ ਸ਼ਬਦ ਭਗਤ ਕਬੀਰ ਜੀ ਦਾ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਇਕਹੱਤਰ ਬਹੱਤਰ ਅੰਗ ਉੱਤੇ ਸੁਸ਼ੋਭਿਤ ਹੈ। ਆਓ ਇਸ ਦੀ ਵਿਚਾਰ ਕਰੀਏ। ਭਗਤ ਕਬੀਰ ਜੀ ਇਸ ਸ਼ਬਦ ਦੇ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਉਪਦੇਸ਼ ਕਰਦੇ ਹਨ। ਪਵਨ ਪਤ ਉਣਮਣ ਰਹਿਣ ਖਰਾ, ਪਵਨ ਪਤ, ਪਵਨ ਮਨ ਜੋ ਪਵਨ ਵਾਂਗਰ ਚੰਚਲ ਹੈ, ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬੈਠਦਾ। ਪਵਨ ਪਤ, ਇਸ ਮਨ ਦਾ ਪਤੀ, ਇਸ ਮਨ ਦਾ ਮਾਲਕ, ਅਰਥਾਤ ਜੀਵ ਆਤਮਾ। ਪਵਨ ਪਤ ਜੀਵਨ, ਜੀਵ ਆਤਮਾ ਉਣਮਣ ਰਹਿਣ, ਉਣਮਣ ਉਹ ਅਵਸਥਾ ਜਦੋਂ ਕਿ ਉਸ ਦੇ ਵਿੱਚ ਪੂਰਨ ਖੜਾਓ ਹੁੰਦਾ ਹੈ, ਪੂਰਨ ਵਿਗਸ ਜਾਂਦੀ ਹੈ, ਉਹ ਅਵਸਥਾ ਪੂਰਨ ਖੜਾਓ ਵਾਲੀ ਅਵਸਥਾ। ਪਵਨ ਪਤ ਉਣਮਣ ਰਹਿਣ, ਇਹ ਜੀਵ ਆਤਮਾ ਜੋ ਹੈ ਜਦੋਂ ਪੂਰਨ ਖੜਾਓ ਦੇ ਵਿੱਚ ਰਹਿੰਦੀ ਹੈ, ਖਰਾ, ਇਹੀ ਆਤਮਾ ਲਈ ਸਭ ਤੋਂ ਸ੍ਰੇਸ਼ਟ ਅਵਸਥਾ ਹੈ ਕਿ ਇਹ ਜੀਵ ਆਤਮਾ ਪੂਰਨ ਖੜਾਓ ਦੇ ਵਿੱਚ ਰਵੇ, ਇਹੀ ਇਸ ਆਤਮਾ ਦੇ ਲਈ ਸਭ ਤੋਂ ਸ੍ਰੇਸ਼ਟ ਅਵਸਥਾ ਹੈ। ਨਹੀਂ ਮਿਰਤ ਨਾ ਜਨਮ ਜਰਾ, ਫਿਰ ਜੇ ਇਹੋ ਜਿਹੀ ਅਵਸਥਾ ਹੋਏਗੀ, ਨਾ ਤਾਂ ਫਿਰ ਜਨਮ ਹੋਏਗਾ ਨਾ ਮਰਨ ਹੋਏਗਾ, ਅਰਥਾਤ ਆਵਾਗੌਣ ਕੱਟਿਆ ਜਾਏਗਾ। ਨਹੀਂ ਮਿਰਤ ਨਾ ਜਨਮ ਜਰਾ, ਜਰਾ ਬੁਢੇਪਾ, ਫਿਰ ਆਤਮਿਕ ਜੀਵਨ ਦੇ ਵਿੱਚ ਕਦੀ ਬੁਢੇਪਾ ਵੀ ਨਹੀਂ ਆਏਗਾ, ਕਮਜ਼ੋਰੀ ਵੀ ਨਹੀਂ ਆਏਗੀ। ਜਦੋਂ ਇਹ ਜੀਵ ਆਤਮਾ ਪੂਰਨ ਖੜਾਓ ਦੇ ਵਿੱਚ ਹੋਏਗੀ, ਉਸ ਅਵਸਥਾ ਦੇ ਵਿੱਚ। ਇਹ ਹੈ ਇਸ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ। ਇਸ ਪੰਕਤੀਆਂ ਦੇ ਆਲੇ ਦੁਆਲੇ ਹੀ ਸਾਰਾ ਸ਼ਬਦ ਜੋ ਹੈ ਉਹ ਸਾਰੇ ਸ਼ਬਦ ਦਾ ਵਿਸਥਾਰ ਹੁੰਦਾ ਹੈ। ਬੰਦਚ ਬੰਧਨ ਪਾਇਆ, ਮੁਕਤੈ ਗੁਰ ਅਨਲ ਬੁਝਾਇਆ। ਮੁਕਤੈ ਗੁਰ, ਉਹ ਗੁਰੂ ਜੋ ਆਪ ਨਾਮ ਜਪ ਕੇ ਮੁਕਤ ਹੈ, ਮਾਇਆ ਦੇ ਬੰਧਨਾਂ ਵੱਲੋਂ ਮੁਕਤ ਹੈ, ਉਹ ਗੁਰੂ ਮੁਕਤੈ ਗੁਰ ਅਨਲ ਬੁਝਾਇਆ। ਮੁਕਤੇ ਗੁਰੂ ਨੇ, ਜੋ ਗੁਰੂ ਆਪ ਮੁਕਤ ਹੈ, ਮਾਇਆ ਦੇ ਬੰਧਨਾਂ ਵੱਲੋਂ ਮੁਕਤ ਹੈ, ਉਸਨੇ ਇਸ ਜੀਵ ਦੀ ਅੰਦਰਲੀ ਤ੍ਰਿਸ਼ਨਾ ਜੋ ਹੈ ਉਹ ਬੁਝਾ ਦਿੱਤੀ। ਅਨਲ ਅੱਗ, ਅੰਦਰ ਜੋ ਤ੍ਰਿਸ਼ਨਾ ਦੀ ਅੱਗ ਹੈ ਉਸ ਨੂੰ ਬੁਝਾ ਦਿੱਤਾ। ਬੰਦਚ ਬੰਧਨ ਪਾਇਆ। ਬੰਦਚ ਜੋ ਮਾਇਆ ਦੀਆਂ ਰੋਕਾਂ ਹਨ, ਜੋ ਮਾਇਆ ਜੋ ਹੈ ਉਸ ਪਰਮਾਤਮਾ ਦੇ ਨਾਲ ਮਿਲਣ ਨਹੀਂ ਦਿੰਦੀ, ਭਾਉ ਦੂਜਾ ਲਾਂਦੀ ਹੈ। ਕਿਉਂਕਿ ਆਨੰਦ ਸਾਹਿਬ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਉਹ ਸਭ ਕੁਛ ਮਾਇਆ ਹੈ, ਜਿਸ ਮਾਇਆ ਦੇ ਰਾਹੀਂ ਹੋਰ ਦੂਜੇ ਪਾਸੇ ਭਾਉ ਲੱਗਦਾ ਹੈ, ਹਰੀ ਵਿਸਰ ਜਾਂਦਾ ਹੈ, ਮਾਇਆ ਦੇ ਨਾਲ ਮੋਹ ਲੱਗਦਾ ਹੈ, ਉਹ ਸਭ ਕੁਛ ਹੀ ਮਾਇਆ ਹੈ। ਕੱਲਾ ਧਨ ਜੋ ਹੈ ਇਹ ਕੱਲੀ ਮਾਇਆ ਨਹੀਂ ਹੈ, ਜਿਸ ਦੇ ਨਾਲ ਵੀ ਉਹ ਪਰਮਾਤਮਾ ਵਿਸਰਦਾ ਹੈ, ਹੋਰ ਪਾਸੇ ਸਾਡਾ ਮੋਹ ਲੱਗ ਜਾਂਦਾ ਹੈ, ਉਹ ਸਭ ਕੁਛ ਹੀ ਮਾਇਆ ਹੈ। ਬੰਦਚ ਬੰਧਨ ਪਾਇਆ। ਬੰਦਚ ਇਹ ਮਾਇਆ ਦੀ ਜੋ ਰੋਕ ਸੀ, ਬੰਧਨ ਉਸ ਨੂੰ ਖਤਮ ਕਰ ਦਿੱਤਾ। ਕਿਸ ਨੇ ਕੀਤਾ? ਪੂਰੇ ਗੁਰੂ ਨੇ, ਮੁਕਤ ਹੈ ਗੁਰੂ ਨੇ, ਉਹ ਗੁਰੂ ਜੋ ਆਪ ਮੁਕਤ ਹੈ। ਬੰਦਚ ਬੰਧਨ ਪਾਇਆ, ਮੁਕਤੈ ਗੁਰ ਅਨਲ ਬੁਝਾਇਆ। ਮੁਕਤ ਗੁਰੂ ਨੇ ਫਿਰ ਅੰਦਰੋਂ ਤ੍ਰਿਸ਼ਨਾ ਦੀ ਅੱਗ ਜੋ ਹੈ ਉਹ ਖਤਮ ਕਰ ਦਿੱਤੀ। ਇਹ ਸਭ ਕੁਝ ਉਦੋਂ ਵਾਪਰਿਆ ਜਦੋਂ ਪਵਨ ਪਤ ਉਣ ਮਨ ਰਹਿਣ ਖਰਾ, ਜਦੋਂ ਇਹ ਜੀਵ ਆਤਮਾ ਪੂਰਨ ਖੜਾਓ ਦੇ ਵਿੱਚ ਆਈ। ਪੂਰਨ ਖੜਾਓ ਦੇ ਵਿੱਚ ਆਉਣ ਕਰਕੇ ਗੁਰੂ ਦਾ ਮਿਲਾਪ ਹੋਇਆ, ਪੂਰੇ ਗੁਰੂ ਦਾ, ਉਹ ਗੁਰੂ ਜੋ ਮੁਕਤ ਆਪ ਮੁਕਤ ਹੈ, ਉਸ ਦਾ ਮਿਲਾਪ ਹੋਇਆ। ਫਿਰ ਉਸਨੇ ਅੰਦਰੋਂ ਤ੍ਰਿਸ਼ਨਾ ਜੋ ਹੈ, ਤ੍ਰਿਸ਼ਨਾ ਦੀ ਅੱਗ ਜੋ ਹੈ ਉਹ ਖਤਮ ਕਰ ਦਿੱਤੀ। ਇਹ ਮਾਇਆ ਦੀ ਜੋ ਰੋਕ ਲੱਗੀ ਹੋਈ ਸੀ ਉਹ ਵੀ ਖਤਮ ਕਰ ਦਿੱਤੀ। ਜਬ ਨਖ ਸਿਖ ਇਹ ਮਨ ਚੀਨਾ, ਤਬ ਅੰਤਰ ਮਜਨ ਕੀਨਾ। ਜਦੋਂ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝ ਗਈ, ਇਹ ਮਾਇਆ ਦੀ ਰੋਕ ਖਤਮ ਹੋ ਗਈ, ਫਿਰ ਇਹ ਮਨ ਜੋ ਹੈ, ਜਬ ਨਖ ਸਿਖ ਇਹ ਮਨ ਚੀਨਾ, ਇਹ ਮਨ ਜੋ ਹੈ ਨਖ ਨਹੁੰ ਸਿਖ ਸਿਖਰ, ਨਹੁੰਆਂ ਤੋਂ ਲੈ ਕੇ ਸਿਖਰ ਤੱਕ, ਚੋਟੀ ਤੱਕ, ਅਰਥਾਤ ਪੂਰੇ ਦਾ ਪੂਰਾ। ਜਦੋਂ ਕਿਤੇ ਕਹੀਏ ਆਪਾਂ ਕਿ ਨੱਕ ਤੋਂ ਸਿੱਖ, ਅਰਥਾਤ ਨਹੁੰਆਂ ਤੋਂ ਸਿਰ ਦੀ ਚੋਟੀ ਤੱਕ, ਅਰਥਾਤ ਪੂਰੇ ਦਾ ਪੂਰਾ। ਜਬ ਨਖ ਸਿਖ ਇਹ ਮਨ ਚੀਨਾ, ਜਦੋਂ ਇਹ ਮਨ ਜੋ ਹੈ ਇਸ ਦੀ ਕੀ ਅਵਸਥਾ ਹੈ, ਇਸ ਤੇ ਪੂਰੇ ਦੇ ਪੂਰਾ ਪਤਾ ਲੱਗ ਗਿਆ। ਤਬ ਅੰਤਰ ਮਜਨ ਕੀਨਾ, ਫਿਰ ਇਹ ਜੀਵ ਜੋ ਹੈ ਆਪਣੇ ਅੰਦਰ ਹੀ ਇਸ਼ਨਾਨ ਕਰਦਾ ਹੈ, ਫਿਰ ਬਾਹਰਲੇ ਤੀਰਥਾਂ ਤੇ ਨਹੀਂ ਦੌੜਦਾ। ਜਦੋਂ ਇਸ ਨੂੰ ਆਪਣੇ ਮਨ ਦੀ ਪਛਾਣ ਆ ਜਾਂਦੀ ਹੈ, ਮਨ ਦੀ ਪਛਾਣ ਕੌਣ ਕਰਾਉਂਦਾ ਹੈ? ਉਹ ਸਤਿਗੁਰੂ ਕਰਾਉਂਦੇ ਹਨ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਮਨ ਆਪਣੇ ਮੂਲ ਨੂੰ ਪਛਾਣ ਲੈਂਦਾ ਹੈ ਕਿ ਮੇਰਾ ਮੂਲ ਕੀ ਹੈ, ਮੇਰਾ ਮੁੱਢ ਕੀ ਹੈ, ਮੈਂ ਕਿੱਥੋਂ ਪੈਦਾ ਹੋਇਆ ਹਾਂ, ਫਿਰ ਇਹ ਅੰਦਰ ਹੀ ਆਪਣੇ ਅੰਦਰ ਹੀ ਇਸ ਸਰੀਰ ਦੇ ਅੰਦਰ ਹੀ ਇਸ਼ਨਾਨ ਕਰਦਾ ਹੈ। ਅੰਤਰਗਤ ਤੀਰਥ, ਅੰਦਰਲਾ ਜੋ ਤੀਰਥ ਹੈ, ਮਲ ਨਾਓ, ਉਸ ਦੇ ਉੱਤੇ, ਉਸ ਦੇ ਵਿੱਚ ਫਿਰ ਇਹ ਮਲ ਮਲ ਕੇ ਨਹਾਉਂਦਾ ਹੈ। ਪਵਨ ਪਤ ਉਨਮਨ ਰਹਿਣ ਖਰਾ, ਨਹੀਂ ਮਿਰਤ ਨਾ ਜਨਮ ਜਰਾ ਰਹਾਉ। ਉਲਟੀ ਲੈ ਸਕਤ ਸਹਾਰੰ। ਫਿਰ ਜਦੋਂ ਗੁਰੂ ਨੇ ਕਿਰਪਾ ਕੀਤੀ, ਮੁਖ ਤੇ ਗੁਰੂ ਨੇ ਕਿਰਪਾ ਕੀਤੀ, ਅੰਦਰਲੀ ਤ੍ਰਿਸ਼ਨਾ ਬੁਝਾ ਦਿੱਤੀ, ਮਾਇਆ ਤੋਂ ਛੁਟਕਾਰਾ ਹੋ ਗਿਆ। ਫਿਰ ਉਲਟੀ ਲੈ ਸਕਤ ਸਹਾਰੰ, ਸ਼ਕਤ ਮਾਇਆ, ਮਾਇਆ ਦੇ ਆਸਰੇ ਤੋਂ ਇਹ ਮਨ ਉਲਟ ਕੇ ਪੈਸੀ ਲੈ ਗਗਨ ਮਝਾਰੰ, ਗਗਨ ਆਕਾਸ਼, ਅਰਥਾਤ ਉਹ ਅਵਸਥਾ ਜੋ ਕਿ ਪ੍ਰਭੂ ਦੇ ਨਾਲ ਇੱਕ ਮਿੱਕ ਹੋ ਜਾਂਦੀ ਹੈ, ਉਸ ਦੇ ਵਿੱਚ ਇਹ ਮਨ ਫਿਰ ਮਝਾਰੰ, ਗਗਨ ਮਝਾਰੰ, ਦਸਮ ਦਵਾਰ ਦੇ ਵਿੱਚ, ਅਰਥਾਤ ਪ੍ਰਭੂ ਦੇ ਵਿੱਚ, ਪ੍ਰਭੂ ਦੇ ਚਰਨਾਂ ਨਾਲ ਜੁੜ ਕੇ ਇਹ ਫਿਰ ਮਨ ਉਸ ਦੇ ਵਿੱਚ ਟੁੱਬੀਆਂ ਲਾਉਣ ਲੱਗ ਪਿਆ। ਬੇਦੀਅਲੇ ਚੱਕਰ ਭੁਅੰਗਾ, ਭੇਟੀਐਲੇ ਰਾਏ ਨਿਸੰਗਾ। ਚੱਕਰ ਭੁਅੰਗਾ, ਇਹਦੇ ਮਨ ਦੇ ਜੋ ਟੇਢੇ ਚੱਕਰ ਸਨ ਉਹ ਵੀ ਫਿਰ ਵਿੱਝ ਗਏ, ਉਹ ਖਤਮ ਹੋ ਗਏ। ਭੇਟੀਐਲੇ ਰਾਏ ਨਿਸੰਗਾ, ਕਿਉਂਕਿ ਇਹ ਮਨ ਨਿਸੰਗ ਹੋ ਕੇ ਉਸ ਵਾਹਿਗੁਰੂ ਨੂੰ ਮਿਲ ਗਿਆ, ਉਸ ਦੇ ਨਾਲ ਭੇਟਾ ਹੋ ਗਈ। ਚੂਕੀਅਲੇ ਮੋਹ ਮਿਆਸਾ, ਸਸ ਕੀਨੋ ਸੂਰ ਗਿਰਾਸਾ। ਚੂਕੀਅਲੇ ਮੋਹ ਮਿਆਸਾ, ਮੋਹ ਦੀਆਂ ਆਸਾਂ, ਜੋ ਮੋਹ ਦੀਆਂ ਭਰੀਆਂ ਹੋਈਆਂ ਆਸਾਂ ਸਨ ਉਹ ਵੀ ਖਤਮ ਹੋ ਗਈਆਂ। ਇਹ ਸਭ ਕੁਝ ਕਦੋਂ ਹੋ ਰਿਹਾ? ਜਦੋਂ ਗੁਰੂ ਭੇਟਤ, ਜਦੋਂ ਉਹ ਮੁਕਤ ਗੁਰੂ ਨਾਲ ਮਿਲਾਪ ਹੋਇਆ, ਉਸਨੇ ਅੰਦਰੋਂ ਮਾਇਆ ਦੀ ਰੋਕ ਨੂੰ ਖਤਮ ਕਰ ਦਿੱਤਾ, ਤ੍ਰਿਸ਼ਨਾ ਦੀ ਅੱਗ ਨੂੰ ਖਤਮ ਕਰ ਦਿੱਤਾ। ਉਸ ਵੇਲੇ ਇਹ ਸਭ ਕੁਝ ਇਸ ਸਰੀਰ ਦੇ ਵਿੱਚ ਤਬਦੀਲੀਆਂ ਹੁੰਦੀਆਂ ਹਨ। ਚੂਕੀਅਲੇ ਮੋਹ ਮਿਆਸਾ, ਸਸ ਕੀਨੋ ਸੂਰ ਗਿਰਾਸਾ। ਸਸ ਚੰਦਰਮਾ, ਅਰਥਾਤ ਅੰਦਰਲੀ ਸ਼ਾਂਤੀ ਨੇ ਸੂਰ ਗਿਰਾਸਾ, ਸੂਰ ਅੰਦਰਲੀ ਜੋ ਤਪਸ਼ ਸੀ, ਵਿਕਾਰਾਂ ਦੀ ਤਪਸ਼ ਸੀ, ਉਸ ਨੂੰ ਖਾ ਲਿਆ। ਜਬ ਕੁੰਭਕ ਭਰਪੂਰ ਲੀਣਾ, ਤਹਾਂ ਬਾਜੇ ਅਣਹਦ ਬੀਨਾ। ਜਬ ਕੁੰਭਕ, ਕੁੰਭਕ ਆਪਣੇ ਪ੍ਰਾਣਾਂ ਨੂੰ ਅੰਦਰ ਰੋਕਣਾ, ਆਪਣੇ ਸਵਾਸਾਂ ਨੂੰ ਅੰਦਰ ਰੋਕਣਾ, ਅਰਥਾਤ ਆਪਣੇ ਮਨ ਦੀ ਬਿਰਤੀ ਨੂੰ ਬਦਲਣਾ। ਜਬ ਕੁੰਭਕ ਭਰਪੁਰ ਲੀਣਾ, ਭਰਪੁਰ ਉਹ ਪਰਮਾਤਮਾ ਜੋ ਸਾਰੇ ਪਾਸੇ ਹੀ ਉਸ ਦਾ ਸਰੂਪ ਹੈ, ਸਾਰੇ ਪਾਸੇ ਹੀ ਉਹ ਸਮਾਇਆ ਹੋਇਆ, ਉਹ ਸਾਰੇ ਪਾਸੇ ਹੀ ਭਰਪੂਰ ਹੈ। ਫਿਰ ਇਹ ਮਨ ਦੀ ਬਿਰਤੀ ਜੋ ਹੈ ਉਸ ਵਾਹਿਗੁਰੂ ਦੇ ਵਿੱਚ ਲੀਨ ਹੋ ਗਈ। ਤਾਂ ਬਾਜੇ ਅਣਹਦ ਬੀਨਾ, ਜਦੋਂ ਇਸ ਤਰ੍ਹਾਂ ਹੋਇਆ ਤਾਂ ਅੰਦਰ ਇਸ ਤਰ੍ਹਾਂ ਪ੍ਰਤੀਤ ਹੋਇਆ ਕਿ ਅੰਦਰ ਬੀਣਾ, ਅਰਥਾਤ ਅੰਦਰ ਆਨੰਦ ਹੀ ਆਨੰਦ ਹੈ। ਬਕਤੈ ਬਕ ਸ਼ਬਦ ਸੁਨਾਇਆ, ਸੁਣਤੈ ਸੁਣ ਮਨ ਵਸਾਇਆ। ਬਕਤੈ, ਬਕਤੈ ਬੋਲਣ ਵਾਲਾ, ਬਕ ਬੋਲ ਕੇ, ਅਰਥਾਤ ਉਸ ਗੁਰੂ ਨੇ ਉਪਦੇਸ਼ ਦੇਣ ਵਾਲੇ ਗੁਰੂ ਨੇ ਜਦੋਂ ਬੋਲ ਕੇ ਸ਼ਬਦ ਸੁਣਾਇਆ, ਵਕਤੈ ਬੋਲਣ ਵਾਲਾ, ਵਕ ਬੋਲ ਕੇ ਉਪਦੇਸ਼ ਕਰਨ ਵਾਲੇ ਗੁਰੂ ਨੇ ਜਦੋਂ ਬੋਲ ਕੇ ਸ਼ਬਦ ਸੁਣਾਇਆ, ਸੁਣਤੈ ਸੁਣ ਮਨ ਵਸਾਇਆ। ਸੁਣਤੈ ਸੁਣਨ ਵਾਲੇ ਨੇ ਸੁਣ ਕੇ ਆਪਣੇ ਮਨ ਦੇ ਵਿੱਚ ਜਦੋਂ ਵਸਾ ਲਿਆ, ਕਰ ਕਰਤਾ ਉਤਰਸ ਪਾਰੰ, ਫਿਰ ਉਹ ਸੁਣਨ ਵਾਲਾ ਜਿਸਨੇ ਕਿ ਗੁਰੂ ਦਾ ਸ਼ਬਦ ਸੁਣਿਆ, ਜੋ ਉਪਦੇਸ਼ ਗੁਰੂ ਨੇ ਦਿੱਤਾ ਉਸ ਨੂੰ ਸੁਣਿਆ, ਸੁਣ ਕੇ ਆਪਣੇ ਮਨ ਵਿੱਚ ਵਸਾਇਆ, ਕਰ ਕਰਤਾ, ਫਿਰ ਉਹ ਕਰਤਾ ਕਰਤਾ ਹੀ ਸਦਾ ਕਰਦਾ ਹੈ। ਕਰਤਾ ਕਰਤਾ ਉਸ ਵਾਹਿਗੁਰੂ ਨੂੰ ਹੀ ਸਦਾ ਯਾਦ ਕਰਦਾ ਹੈ, ਉਸ ਵਾਹਿਗੁਰੂ ਦੇ ਹੀ ਸਦਾ ਗੁਣ ਗਾਉਂਦਾ ਹੈ, ਉਸ ਪ੍ਰਭੂ ਦਾ ਹੀ ਸਦਾ ਸਿਮਰਨ ਕਰਦਾ ਹੈ। ਕਰ ਕਰਤਾ ਉਤਰਸ ਪਾਰੰ, ਫਿਰ ਜਦੋਂ ਇਸ ਤਰ੍ਹਾਂ ਉਸ ਵਾਹਿਗੁਰੂ ਦਾ ਫਿਰ ਉਸ ਸਿਮਰਨ ਕਰਦਾ ਹੈ, ਫਿਰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਕਹੈ ਕਬੀਰਾ ਸਾਰੰ, ਕਬੀਰ ਜੀ ਕਹਿ ਰਹੇ ਹਨ ਕਿ ਇਹੀ ਸਾਰ ਹੈ, ਇਹੀ ਸ੍ਰੇਸ਼ਟ ਗੱਲ ਹੈ ਕਿ ਜਦੋਂ ਗੁਰੂ ਨੇ ਸ਼ਬਦ ਸੁਣਾਇਆ, ਆਪਣਾ ਉਪਦੇਸ਼ ਦਿੱਤਾ, ਤਾਂ ਇੱਕ ਸਿੱਖ ਨੇ, ਇਸ ਸਿੱਖ ਨੇ ਉਸ ਨੂੰ ਸੁਣ ਕੇ ਮਨ ਵਿੱਚ ਵਸਾ ਲਿਆ, ਫਿਰ ਉਸ ਦੇ ਅੰਦਰ ਉਹ ਵਾਹਿਗੁਰੂ ਦਾ ਸਿਮਰਨ ਜੋ ਹੈ ਉਹ ਚੱਲ ਪਏਗਾ। ਉਹ ਫਿਰ ਸਦਾ ਉਸ ਵਾਹਿਗੁਰੂ ਦੇ ਗੁਣ ਗਾਏਗਾ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰੇਗਾ। ਕਹੈ ਕਬੀਰ ਸਾਰੰ, ਇਸ ਤਰ੍ਹਾਂ ਕਰਨ ਦੇ ਨਾਲ ਉਹ ਇਸ ਸੰਸਾਰ ਸਮੁੰਦਰ ਉਤਰਸ ਪਾਰੰ, ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਕਬੀਰ ਜੀ ਕਹਿੰਦੇ ਹਨ ਇਹੀ ਸ੍ਰੇਸ਼ਟ ਗੱਲ ਹੈ ਕਿ ਸ੍ਰੇਸ਼ਟ ਗੱਲ ਉਸ ਸਤਿਗੁਰੂ ਦੇ ਉਪਦੇਸ਼ ਨੂੰ ਸੁਣਨਾ, ਸਤਿਗੁਰੂ ਦੇ ਸ਼ਬਦ ਨੂੰ ਸੁਣਨਾ, ਸ਼ਬਦ ਨੂੰ ਸੁਣ ਕੇ ਆਪਣੇ ਮਨ ਦੇ ਵਿੱਚ ਵਸਾਉਣਾ, ਮਨ ਵਿੱਚ ਵਸਾ ਕੇ ਉਸ ਵਾਹਿਗੁਰੂ ਦੇ ਸ਼ਬਦ ਦੇ ਰਾਹੀਂ ਗੁਣ ਗਾਣੇ, ਇਹੀ ਸਭ ਤੋਂ ਸ੍ਰੇਸ਼ਟ ਉਪਦੇਸ਼ ਹੈ, ਇਹੀ ਸਭ ਤੋਂ ਸ੍ਰੇਸ਼ਟ ਗੱਲ ਹੈ। ਤੋ ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਜੋ ਉਪਦੇਸ਼ ਕਰਦੇ ਹਨ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਸਾਡਾ ਵੀ ਜਨਮ ਜੋ ਹੈ ਉਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।